ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਾ ਵੀ ਜੋਦਿਓ ਉਹ ਘੜੀ ਉਹ ਪਲ ਉਹ ਦਿਨ ਆ ਗਿਆ ਜਿਹਦਾ ਆਪਾਂ ਨੂੰ ਬੜੀ ਦੇ ਸਬਰ ਨਾਲ ਇੰਤਜ਼ਾਰ ਸੀ ਬੜੇ ਲੰਮੇ ਸਮੇਂ ਤੋਂ ਸਾਰੇ ਜਣੇ ਨਾਲ ਮਿਲ ਕੇ ਆਪਾਂ ਮਿਹਨਤ ਕੀਤੀ ਹੈ ਸੋ ਚੰਦ ਘੰਟੇ ਬਚੇ ਆ ਸੋ ਇਹਨਾਂ ਜੰਦ ਘੰਟਿਆਂ ਦੇ ਵਿੱਚ ਪੂਰੀ ਮਿਹਨਤ ਢੱਟ ਕੇ ਕਰਦੇ ਹੋ ਤੇ ਕੁਝ ਗੱਲਾਂ ਜਿਹੜੀਆਂ ਚੇਤੇ ਰੱਖਿਓ ਚੇਤੇ ਰੱਖਣੇ ਆ ਵੀ ਇਹਦੇ ਚੇਤੇ ਕਰਾਉਣੀਆਂ ਵੀ ਆ ਚੇਤੇ ਕਰਾਇਓ ਲੋਕਾਂ ਦੇ ਤੇ ਚੇਤੇ ਰੱਖਿਓ ਕਿ 1 ਜੂਨ 84 ਨੂੰ ਤਰਵਾਰ ਸਾਹਮਣੇ ਠੇਰਾ ਪੈਂਦਾ 6 ਜੂਨ ਤੱਕ ਕਾਲ ਹੁੰਦਾ ਹੈ ਹਜ਼ਾਰਾਂ ਨੌਜਵਾਨ ਬੀਬੀਆਂ ਬੱਚੇ ਜੁਰਗ ਮਾਰੇ ਜਾਂਦੇ ਆ ਦਰਵਾਦ ਸਾਹਿਬ ਦੀ ਪ੍ਰਕਰਮਾ ਖੂਨ ਨਾਲ ਲੱਭਤ ਹੁੰਦੀ ਹੈ। ਕਾਸਾ ਨੂੰ ਟਾਇਆ ਜਾਂਦਾ। ਤੈਂਕਾਂ ਤੋਂ ਪਾਣੇ ਨਾਲ। ਪੂਰੀ ਪੰਜਾ ਜੇਤੇ ਰੱਖਿਓ। ਹੋਏ ਜੇਤੇ ਰੱਖਿਓ। 1 ਜੂਨ 215 1 ਜੂਨ 215 ਗੁਰੂ ਰੰਧ ਸਾਹਿਬ ਦੀ ਬੇਅਦਬੀ ਹੁੰਦੀ ਹੈ। ਸਰਕਾਰ ਹੁੰਦੀ ਹੈ ਬਾਦਲਾਂ ਦੀ। ਗੁਰੂ ਦੇ ਅੰਗ ਰੌੜੀਆਂ ਦੇ ਰੋਲੇ ਜਾਂਦੇ ਨੇ ਗਲੀਆਂ 'ਚ ਖੜਾਏ ਜਾਂਦੇ ਨੇ ਕੀਤੇ ਰੱਖਿਓ ਇਹ ਜੋ ਸਾਡੇ ਨੌਜਵਾਨ ਸਮੇਂ ਦੀ ਸਰਕਾਰ ਵੱਲੋਂ ਡਿਵਲੂਗਰ ਦਿੱਤੇ ਜਾਂਦੇ ਆ ਇਹ ਗੱਲਾਂ ਭਾਦ ਨਾ ਜਾਵੇ ਆਪਾਂ ਦੀ ਯਾਸ਼ਕਤੀ ਬਹੁਤ ਕਮਜ਼ੋਰ ਹੈ ਬਹੁਤ ਛੇਤੀ ਭੁੱਲਦੇ ਆ ਆ ਤੁਹਾਨੂੰ ਮੂਰ ਵੀ ਕੁਛ ਮੈਂ ਗੱਲਾਂ ਜਿਹੜੀਆਂ ਉਹ ਤੁਹਾਡੇ ਧਿਆਨ ਚ ਲਿਆ ਦਿੰਨਾ ਤੁਹਾਡੇ ਜਿਹਨ ਦੇ ਬੱਚੇ ਗੱਲਾਂ ਆ ਉਹ ਮਾਮਾ ਦਾ ਆਓ ਮਾਮਾ ਦੀ ਇਹ ਇੱਕ ਮਾਂ ਦੀ ਕਹਾਣੀ ਨਹੀਂ ਮੈਂ ਜਿੰਨੇ ਪਿੰਡਾਂ 'ਚ ਗਿਆ ਤੁਹਾਨੂੰ ਹਰ ਪਿੰਡ ਦੀ ਕਹਾਣੀ ਮੈਂ ਸੁਣਾ ਸਕਦਾ ਮੇਰੇ ਕੋਲੇ ਕੈਮਰੇ 'ਚ ਇਹ ਮੌਜੂਦ ਨੇ ਕਟੜਾ ਮਸਾਲੀਆਂ ਇਹ ਉਹ ਤੇ 3 ਮਹੀਨਿਆਂ ਦੀ ਕਬੱਡੀ ਦੇ ਪਲੇਅਰ ਕਿੱਤੇ ਨਾ ਮਰੇ ਆਹ ਮਾਂ ਦਾ ਵੀ ਸੁਣ ਲੋ ਆ ਸੁਣ ਲਿਓ ਅਸੀਂ ਲੱਗਦੇ ਨਾ ਸਰਪ੍ਰੀਖਿਓ ਸਭ ਤੋਂ ਬਾਅਦ ਅਸੀਂ ਨੇ ਨਵੇਂ ਲਿਖੇ ਅਸੀਂ ਇਸ ਤਰ੍ਹਾਂ ਕਰ ਲਿਆ ਸੁਣੀਆ ਨਾ ਕਰਾਂ ਜੀ ਜਾਵਾਂ ਕੁਝ ਦੇਖ ਕੇ ਆ ਕੇ ਜੇ ਕਿੰਨਾ ਮਦਦੋਂ ਕਿਤਾਬ ਤੋਂ ਹਮਾਰੇ ਮੇਰੇ ਕੋਲੇ ਨਾ 650 ਪਿੰਡ ਚ ਗਏ ਆ ਬਾਈ ਹਰ ਪਿੰਡ ਦੀ ਕਹਾਣੀ ਆ ਪੈਸੇ ਦਾ ਇਹ ਪੌਣੇ 13000 ਪੰਜਾਬ ਦਾ ਪਿੰਡ ਆ ਹਰ ਪਿੰਡ ਹਰ ਘਰ ਦੀ ਕਹਾਣੀ ਆ ਆਹੀ ਮਾਮਾ ਦਾ ਕਰਲਾਪ ਆ ਆਹੀ ਮਾਮਾ ਦੀ ਕਹਾਣੀ ਐ ਕਿ ਸਿਰੇ ਦੋ ਮਰ ਗਏ ਕਿਰਿਆ ਕਿਸੇ ਕੋਈ ਮਰ ਗਿਆ ਕਿਰਿਆ ਤਿੰਨ ਤਿੰਨ ਵੀ ਮਰੇ ਨੇ ਘਰ ਸੁੰਨੇ ਹੋ ਗਏ ਬਈ ਕੁਖਾਂ ਚ ਰਹੀ ਇਹਦੇ ਜ਼ਿੰਮੇਵਾਰ ਕੌਣ ਇਹ ਚਿੱਤ ਰੱਖੇ ਜ਼ਿੰਮੇਵਾਰ ਕੱਲਾਹਾ ਮੌਜੂਦ ਰਚੜੂ ਵਾਲੇ ਨੇ ਜੀ ਬੂਟੇ ਲਾਉਣ ਵਾਲਾ ਇੱਥੇ ਜੜਾਂ ਲਾਉਣ ਵਾਲਿਆਂ ਇਹਦਾ ਪਾਲਣ ਪੋਲਣਾ ਨੂੰ ਨਾਲ ਚ ਇਹਦਾ ਜੜ ਲੱਗੀ ਚਟੇ ਤੇ ਇਹ ਚਟੇ ਨੂੰ ਆਉਣ ਵਾਲੇ ਸਮੇਂ 'ਚ ਪਾਣੀ ਪਾ ਕੇ ਉਹਨੂੰ ਖਰਾਕ ਪਾ ਕੇ ਇਹਨੂੰ ਵਧਾਇਆ ਕਿਨੇ ਸੀ ਕਾਂਗਸ ਜਿਹਨੇ ਸੌਹ ਖਾਧੀ ਸੀਗੀ ਕੁਟਕਾ ਸਾਹਿਬ ਦੀ ਕੈਪਟਨ ਨੇ ਉਹਨਾਂ ਰਾਜ ਚ ਉਹ ਵਧਿਆ ਆ 26 ਮਹੀਨਾ ਤਾਂ ਆਪਤੀ ਹੋ ਗਈ ਇਤਕਈ ਗੁਣਾ ਪਾ ਦਿੱਤਾ ਤੇ ਮੁੰਡੇ ਨੌਜਵਾਨ ਮਾਰ ਗਏ ਚੇਤੇ ਰੱਖਿਓ ਬਈ ਇਹਨਾਂ ਚੀਜ਼ਾਂ ਨੂੰ ਜੇ ਅਸੀਂ ਭੁੱਲਣਾ ਸਾਨੂੰ ਭੁੱਲਣ ਦੀ ਆਦਤ ਹੋਈ ਗੱਲ ਆ ਕਿ ਅਸੀਂ ਹੁਣ ਆ ਸਾਰੀਆਂ ਗੱਲਾਂ ਅਸੀਂ ਬੀਯਾਦਵੀ ਦੀਆਂ ਘਟਨਾਵਾਂ ਬਾਵਰ ਕਲਾਂ ਗੋੜੀ ਕਾਂਦ ਦੀਆਂ ਘਟਨਾਵਾਂ 84 ਦੀ ਘਟਨਾ ਜਿੰਨਾ ਕਹਾਣ ਹੋਇਆ ਪੰਜਾਬ ਦੇ ਨਾਲ ਐਨਐਸਸੀ ਲੱਗੀਆਂ ਡਬੂਗੜ ਸਿੱਜੇਗੇ ਮੁੰਡੇ ਸਾਰੇ ਮੁੱਦੇ ਪਲਾ ਕੇ ਆਣਾ ਹੈ ਪਾਰਟੀਆਂ ਵਿੱਚ ਬਸ ਕੇ ਖੜਜੋਗੇ ਵੀ ਅਸੀਂ ਕਾਲੀ ਹਾਂ ਅਸੀਂ ਕਾਂਗਰਸੀ ਹਾਂ ਚਾੜੂ ਵਾਲੇ ਹਾਂ ਸਾਡੇ ਪਾਸੇ ਇਹ ਜਿਹੜੀ ਅੱਗ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ ਲੱਗੀ ਹੋਈ ਹੈ ਲੰਬੇ ਸਮੇਂ ਤੋਂ ਲੈ ਕੇ ਅੱਜ ਤੱਕ ਚਿੱਟਿਆ ਦੇ ਰੂਪ ਚੇਪਰਵਾਸ ਦੇ ਰੂਪ ਸੋਡੀਟੀ ਨੂੰ ਖਤਮ ਕਰਨ ਦੇ ਰੂਪ ਸੋਡੀ ਕਿਸਾਨੀ ਨੂੰ ਸੋਦੇ ਮਿਦਦਾਨ ਕਰਨ ਦੇ ਰੂਪ ਇੱਥੇ ਜੀ ਨਾਲ ਸੋਡੇ ਘਰਾਂ ਪਰ ਬਦਰ ਰਹੀ ਜੀ ਅੱਜ ਵੀ ਨਾ ਜਾਗੇ ਅੱਜ ਵੀ ਨਾ ਉੱਠੇ ਇਹ ਅੱਗ ਨੂੰ ਕੱਪ ਨਾ ਚਿੱਟਾ ਇਹ ਸੋਡੇ ਸਾਰੇ ਪੰਜਾਬ ਦੇ ਘਰ ਘੂਕ ਕੇ ਤਵਾ ਪੰਜਾਬ ਨਾਰਬਾ ਮੌਕਾ ਨਹੀਂ ਮਿਲਣਾ ਆ ਹੋਰ ਵੀ ਦੇਖ ਹੋਰ ਵੀ ਇਹਨਾਂ ਨੂੰ ਪਾ ਦੇ ਵੋਟਾਂ ਸੁਣ ਲੈਣਾਂ ਨਹੀਂ ਅਕਰਤੂ ਤਾਂ ਹੋਰ ਵੀ ਤਾਂ ਖਾਣਾ ਦਿੰਨਾ ਆ ਸੁਣ ਲਿਓ Ai, ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਸਾਡਾ ਧਰਮ ਸਾਡੇ ਸਿਧਾਂਤ ਸਾਡੀ ਵਿਚਾਰਧਾਰਾ ਕਿਸੇ ਦੇ ਖਿਲਾਫ ਸਾਨੂੰ ਜਾਣ ਦੀ ਆਗਿਆ ਨਹੀਂ ਸੁਪਰ ਅਸੀਂ ਜਿਹੜੀ ਗੱਲ ਕਰਨੀ ਚਾਹੁੰਦੇ ਆ ਕਿ ਸਾਡਾ ਪੰਜਾਬ ਦਾ ਮਜ਼ਦੂਰ ਭੁੱਖਾ ਮਰ ਰਿਹਾ ਸਾਡਾ ਪੰਜਾਬ ਦਾ ਮਜ਼ਦੂਰ ਸੜਕਾਂ ਤੇ ਆ ਗਿਆ ਸਾਡਾ ਪੰਜਾਬ ਦਾ ਮਜ਼ਦੂਰ ਬਿਲਕੁਲ ਫਤਮੋ ਚੁੱਕਿਆ ਸਾਡੇ ਪੰਜਾਬ ਦੇ ਮਜ਼ਦੂਰਾਂ ਦਾ ਜਿਹੜਾ ਕੰਮ ਹੈ ਫੈਲ ਦੇ ਆਧਾਰ ਦੇ ਉੱਤੇ ਪੰਜਾਬੀਆਂ ਨੂੰ ਮਿਲਣਾ ਚਾਹੀਦਾ ਸਾਡੀ ਇਹ ਮੰਗ ਹੈ ਸਾਡੀਆਂ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਸਰਕਾਰੀ ਜਾਂ ਪ੍ਰਾਈਵੇਟ ਫੈਕਟਰੀਆਂ کارਖਾਨੇ ਸ਼ੈਲਰ ਪੱਠੇ ਲੱਗਦੇ ਪੰਜਾਬ ਦੀ ਧਰਤੀ ਤੇ ਟਮਰ ਪਲਾਜੇ ਜ਼ਮੀਨਾਂ ਸਾਡੀਆਂ ਰੁਕ ਰਹੀਆਂ ਨੇ ਧਰਤੀ ਸਾਡੀ ਚਾਹੀਦੀ ਹੋ ਰਹੀ ਹੈ ਹਵਾ ਸਾਡੀ ਚਾਹੀਦੀ ਹੋ ਰਹੀ ਹੈ ਪਰ ਨੌਕਰੀਆਂ ਸਾਡਿਆਂ ਨੂੰ ਕੱਢ ਕੇ ਬਾਹਰ ਲੁਕੋਈਆਂ ਅਸੀਂ ਕਿਸ ਕਰਦੇ ਕਿਉਂ ਜਦ ਇਸ ਕਰ ਦੇ ਖਲਾਫ ਹੈ ਕਿ ਕੋੰਤਮਾਂ ਕਹਿੰਦਾ ਮੈਂ ਤਾਂ 40000 ਨੌਕਰੀ ਦੇਤੀ ਪਰ ਅੱ ਤੋਂ ਵੱਧ ਜਾਣੇ ਬਾਹਰ ਦੇ ਸੁਤਾਂ ਦੇ ਕਿਉਂ ਪਰਸ਼ੀ ਕਿਤੇ ਸਾਡੇ ਮੁੰਡੇ ਕੁੜੀਆਂ ਟੈਕੀਆਂ ਤੇ ਜਾਣ ਕੇ ਸਿਨਾਰਸ਼ ਕਰਦੇ ਆ ਸ਼ਰਕਾਂ ਦੇ ਰੁੰਦੇ ਨੇ ਵਿਚਾਰੇ ਜ਼ਹਿਰਾਂ ਖਾ ਕੇ ਇੰਜੇ ਦਾ ਮਰਦੇ ਅੱਜ ਇਸ ਗੱਲ ਦੇਖੋ ਕਿ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਪਹਿਲ ਨਹੀਂ ਮਿਲਨੀ ਤੇ ਪੰਜਾਬੀਆਂ ਨੂੰ ਪਹਿਲ ਮਿਲਣੀ ਸੁਸਕਰ ਕੇ ਭਾਈ ਬੇਨਤੀ ਆ ਜੇਤੇ ਰੱਖਿਓ ਕੱਲ ਹੋਰ ਕਹਿੰਦੇ ਨਹੀਂ ਚਾਹਣਾ ਚੋਣਾ ਲੱਗਣਾ ਹੁ ਹੱਥਵੰਦ ਕੇ ਸਾਰ ਨੂੰ ਦੇ ਦਿੱਤੀ ਆ ਪੈਲ ਦੇ ਆਧਾਰ ਦੇ ਉੱਤੇ ਝੋਣਾ ਜਿਹੜਾ ਉਹ ਆਪਣੇ ਬੰਦਿਆ ਤੋਂ ਲਵਾਇਆ ਕਾਮਰਜ਼ਦਾਰ ਆਪਣੇ ਬੰਦਿਆ ਨੂੰ ਉਹ ਵਿਚਾਰੇ ਕੱਲ ਨੂੰ ਕੱਲ ਅਕੀਰ ਮੜਾ ਮੋਟਾ ਕੰਮ ਕਰਦਾ ਸੀਗਾ ਹੁਣ ਨਰੇਕ ਵਾਲਾ ਕੰਮ ਦਵਾਉਂਦਾ ਇਸ ਗੱਲ ਕੇ ਤਰਜੀਹ ਪੈਲ ਹਰ ਕੰਮ ਦੇ ਵਿੱਚ ਪੰਜਾਬ ਦੇ ਲੋਕੋ ਆਪਣੇ ਭਰਾਵਾਂ ਨੂੰ ਦਿਓ ਆਪਣੇ ਭਾਈਚਾਰੇ ਨੂੰ ਪੈਲ ਦੇਓ ਮੈਂ ਫਿਰ ਕਹਿੰਨਾ ਅਸੀਂ ਇਹ ਕਹਿੰਦੇ ਕਿ ਇਹ ਨਫਰਤ ਫੜਾਉਂਦੇ ਨਹੀਂ ਕਿਸੇ ਦੇ ਖਿਲਾਫ ਨੇ ਅਸਲੀ ਕੋਈ ਨਫਰਤਵਾਦੀ ਨਹੀਂ ਹੈ ਜੀ ਕਿਸੇ ਦੇ ਖਿਲਾਫ ਨਹੀਂ ਹੈਗੀ ਸਾਡਾ ਪਹਿਲਾ ਧਰਮ ਪੰਜਾਬ ਸਾਡੀ ਪੰਜਾਬੀਅਤ ਸਾਡੇ ਆਪਣੇ ਲੋਕ ਹਰ ਬੰਦਾ ਸੋਚਦਾ ਕਿਹੜਾ ਬੰਦਾ ਨਹੀਂ ਸੋਚਦਾ ਹਰ قوم ਸੋਚਦੀ ਹੈ ਅੱਕਣ ਵਾਲੇ ਸੋਚਦੇ ਆ ਬੰਗਾਲੀ ਸੋਚਦੇ ਆ ਬਿਲਾਕੀ ਸੋਚਦੇ ਆ ਮਰਾਠੇ ਸੋਚਦੇ ਆ ਅਸੀਂ ਜੇ ਬੋਲਦੇ ਆ ਅਸੀਂ ਆਪਣੀ ਗੱਲ ਕਰਦੇ ਆ ਆਪਣੇ ਲੋਕਾਂ ਦੀ ਗੱਲ ਕਰਦੇ ਆ ਆਪਣੇ ਮਜ਼ਦੂਰਾਂ ਦੀ ਗੱਲ ਕਰਦੇ ਆ ਸਾਡੇ ਮਜ਼ਦੂਰਾਂ ਨੂੰ ਸਾਡੇ ਲੋਕਾਂ ਨੂੰ ਆਪਣੀਆਂ ਮਿਲਣੀਆਂ ਚਾਹੀਦੀਆਂ ਸਾਨੂੰ ਇਹ ਵੱਖਵਾਦੀ ਇਹ ਦੇਸ਼ ਤੋੜਨ ਵਾਲੇ ਦੇਸ਼ ਤੋਂ ਬਹੁਤ ਤਾਂ ਨਹੀਂ ਆਈਆਂ ਗੱਲਾਂ ਕਹਿ ਦਿੰਦੇ। ਇਹੀ ਫਰਕ ਆ ਉਹ ਬੰਦੇ ਜਿਹੜੇ ਬੋਲਦੇ ਆਪਣੇ ਹੱਕਾਂ ਲਈ ਉਹਨਾਂ ਨੂੰ ਕੋਈ ਕੁਝ ਨਹੀਂ ਦਿੰਦਾ। ਅਸੀਂ ਬੋਲਦੇ ਆ ਸਾਨੂੰ ਨਾਲ ਦੇ ਨਾਲ ਕੋਈ ਨਾ ਕੋਈ ਪਤਵਾ ਦੇਖ ਰੋਈਦਾ ਦੇਰਤਾ ਜਾਂਦਾ। ਪਰ ਅਸੀਂ ਇਹ ਹੀ ਕਹਿਣਾ ਚਾਹੁੰਦੇ ਆ ਕਿ ਕੋਈ ਬੰਦਾ ਜਿਹਦਾ ਮੰਨ ਲਓ ਜੇ ਮੇਰੇ ਕੋਲ ਕੁਝ ਆਇਆ ਹੀ ਨਹੀਂ। ਮੇਰੇ ਆਪ ਦੇ ਰਹਿਣ ਨੂੰ ਘਰ ਨਹੀਂ ਕਮਰਾ ਨਹੀਂ ਤਾਂ ਮੈਂ ਕਿਸੇ ਨੂੰ ਹੋਰ ਪਿਠਾ ਕੇ ਆਪਣੇ ਕੋਈ ਨਾ ਕਰੋ। ਪੰਜਾਬ ਦੇ ਨਾਲ ਬਹੁਤ ਵੱਡੇ ਵੱਡੇ ਧੋਖੇ ਹੋਏ ਜਦੋਂ ਕਿ ਪੰਜਾਬ ਦੇ ਨਾਲ ਸਾਡਨ ਬਹੁਤ ਵੱਡੇ ਵੱਡੇ ਵਾਅਦੇ ਹੋਏ ਸੀ ਕਿ ਤੁਸੀਂ ਇੱਥੇ ਪੂਰਾ ਲੱਗ ਮਾਣੋ ਸੋ ਪੂਰੀ ਤਰ੍ਹਾਂ ਇਹ ਸਾਰੇ ਸਾਡੀਆਂ ਸਹੂਲਤਾਂ ਤੁਹਾਡੇ ਹੱਥ ਗਈਆਂ ਸਾਡੇ ਹੱਕ ਬਚਾੜੇ ਕਿਹੜੇ ਆ ਪਾਣੀ ਸਾਡੇ ਕੋਲ ਦੇ ਡੈਮ ਸਾਡੇ ਕੋਲੇ ਰਾਇਤਾ ਜੀ ਸਾਡੀ ਕੋਲੇ ਕਾਣ ਸਾਡਾ ਕਰੀ ਜਾਂਦੇ ਇਹ ਮਸਲੇ ਨਾਲ ਕਿ ਸੋਨੇ ਕੋਲੇ ਆਇਆ ਪੰਜਾਬ ਦੇ ਲੋਕੋ ਨਾ ਸਿਰਫ ਇਫਤੇ ਦਿਲ ਕਰਦਾ ਰੂਰ ਸਾਹ ਤੋਂ ਪਾਈਪਸ ਪਾਸਿੰਗ ਸੂਰੂ ਤੋਂ ਸਰਦਾਰ ਸਿੰਘ ਸਮਾਨ ਫਿਰ ਕੋਰਟ ਤੋਂ ਸਰਦਾਰ ਸਦੀ ਸਿੰਘ ਦੇ ਪ੍ਰਹੰਡੇ ਤੋਂ ਨੂੰ ਪਤਾ ਹੀ ਹੈ ਕਿ ਸਾਧਿਆ ਸ਼ਿਖਤਾਂ ਦੇ ਉੱਤੇ ਪੰਜਾਬ ਦੇ ਵਿੱਚੋਂ ਪੰਜਾਬਦਾਰੀ ਕੌਮਦਾਰੀ ਬੰਦੇ ਜਿੱਤ ਕੇ ਜਾਂਦੇ ਨੇ ਜਿਹੜੇ ਉੱਥੇ ਜਾ ਕੇ ਪਾਰਲੀਮੈਂਟ ਦੇ ਵਿੱਚ ਇੱਕ ਠੋਕ ਕੇ ਸੋਦੇ ਹੱਕਾਂ ਦੀ ਗੱਲ ਕਰਨ ਮਗਰ ਉਹ ਪਸਤੌਣ ਦਾ ਕੋਈ ਫਾਇਦਾ ਨਹੀਂ ਇੱਥੇ ਜਦੋਂ ਮੌਕਾ ਆਉਂਦਾ ਉਹਦੋਂ ਆਪਾਂ ਪਾਰਟੀ ਜਾਣਾ ਚੜ ਜਾਂਦੇ ਆ ਨਗਰਾਂ ਨਾਲ ਚੜ ਜਾਂਦੇ ਆ ਮਗਰ ਉਹ ਪਸਤੌਣੇ ਹੁੰਦੇ ਆ ਵੀ ਇਹ ਇਹ ਬੰਦਾ ਗੱਲ ਖੜਾ ਲਿਆ ਇਹ ਬੰਦੇ ਲੜਨ ਵਾਲੇ ਸੀ ਇਹ ਬੰਦੇ ਸ਼ਰਸ ਕਰਨ ਵਾਲੇ ਸੀ ਇਹ ਬੰਦੇ ਬੋਲਣ ਵਾਲੇ ਸੋਤਾਂ ਨੂੰ ਸਰਵੋਤਮ ਦੀ ਬੇਤਰੀ ਹੈ ਬਹੁਤ ਸੋਹਣਾ ਮਾਹੌਲ ਬਣਦਾ ਪੂਰਾ ਵਧੀਆ ਮਾਹੌਲ ਕਲ ਤੋਂ ਲੰਬੀ ਚ ਗਏ ਆ ਮੈਂ ਕਹਿੰਦਾ ਵਜਾ ਵਜਾ ਹੋਈ ਪਈ ਮਤਲਬ ਕਿ ਇੰਨਾ ਹੰਗਾ ਰਾਮਲੇ ਇਨਾ ਪਿਆਰ ਮੁਹੱਬਤ ਰਾਤ ਨੂੰ 1:00 2:00 ਤੱਕ ਵੀ ਲੋਕੜੀ ਕੀ ਗਿਆ ਬਾਹਰ ਘਰਾਏ ਨਿਕਲ ਕੇ ਸੜਕਾਂ ਤੇ ਕਰਦੇ ਇਹ ਹੁਣ ਲੱਲ ਤੁਨ ਹੁਣ ਆਪਾਂ ਅਕੀਤ ਤੇ ਖੜਿਆ ਚੰਦ ਘਾਟੇ ਬੱਚਿਆ ਜੋਰ ਲਾ ਦਿਓ ਮੇਰਾ ਵੀ ਪੂਰਾ ਕਿਸੇ ਪ੍ਰਕਾਰ ਦੀ ਗੁੱ ਦਿੱਕਤ ਆਉਂਦੀ ਹੈ ਕਿਸੇ ਨੂੰ ਕਿਸੇ ਪਿੰਡ ਦੇ ਵਿੱਚ ਕਿਸੇ ਬੂਹੇ ਦੇ ਉੱਤੇ ਸੁਰੂਕ ਨੰਬਰ ਹੈ ਗਿਆ ਨਾਲ ਜਿਹਨਾਂ ਸੰਪਰਕ ਕਰ ਲੋ ਆਪਣੀਆਂ ਨਾਗੋਸ ਨੂੰ ਪਹੁੰਚ ਜਾਣਗੀਆਂ ਨਿਸ਼ਾਨ ਬਾਕੀ ਆਪਣਾ ਦੋ ਬਾਹਰ ਦੀਆਂ ਟਾਂਕੇ ਰੱਖਣੀਆਂ ਉਰਤੇ ਆਪਣੇ ਬੂਰੇ ਤੇ ਉਤੇ ਜਿਹੜਾ ਵੀ ਕੋਈ ਉੱਤੇ ਬਜ਼ੁਰਗਾਂ ਮਾਂ ਭੈਣ ਭੂਆ ਹੀ ਫੋਟੋ ਪਾਉਣ ਜਾਂਦਾ ਉਹਨੂੰ ਦੱਸ ਦਿਓ ਦਿਖਾ ਦਿਆ ਕਰੋ ਹਰ ਬੰਦੇ ਦਾ ਫਰਜ਼ ਬਣਦਾ ਹੈ ਭਾਈ ਆਹ 10ਵੇਂ ਨੰਬਰ ਤੇ ਆਪਣਾ ਕਰਨਾ ਸਤਿਕਾਰਦੇ ਹੋ ਜਿਹਦੇ ਉਹ ਜਿੱਤ ਬਿਲਕੁਲ ਚੀਰ ਬਾਰੇ ਖਾਲਸਾ ਵਾਹਿਗੁਰੂ